200 200 ਟਰੈਕਟਰ ਤੇ ਤਿੰਨ ਤਿੰਨ ਪਿੰਡਾਂ ਦੇ ਵਿੱਚ ਹੀ ਖਤਮ ਹੋ ਜਾਣਾ, ਫਿਰ ਬਾਕੀਆਂ ਦਾ ਕੀ ਕਰਾਂਗੇ?
हाल ही में पंजाब में आई भीषण बाढ़ ने भारी तबाही मचाई है। इस कठिन समय में कई पंजाबी गायक अपने अपने तरीकों से प्रभावित लोगों की मदद के लिए आगे आ रहे हैं। इसी बीच सोशल मीडिया पर गायक mankirt aulakh अपनी सेवा भावना और योगदान के कारण काफ़ी चर्चा में हैं। कल गायक jasbir jassi ने मीडिया के सामने mankirt aulakh की मदद के तरीकों पर टिप्पणी की थी। उनका कहना था कि मदद हमेशा सोच समझकर और योजना बनाकर करनी चाहिए, क्योंकि अगर 200 ट्रैक्टर सिर्फ 3 गांवों में ही पहुंचा दिए जाएंगे तो बाकी प्रभावित इलाकों का क्या होगा। jasbir jassi के इस बयान को फैंस ने काफ़ी बढ़ा चढ़ाकर पेश किया और सोशल मीडिया पर इस पर आपत्ति भी जताई। इसके बाद आज jasbir jassi ने Live आकर अपने बयान पर सफाई दी और mankirt aulakh की खुले दिल से प्रशंसा की। उन्होंने कहा कि mankirt aulakh बाढ़ प्रभावित लोगों के लिए बेहद बड़ा योगदान कर रहे हैं और उनकी कोशिशें काबिले तारीफ हैं। आप jasbir jassi का यह पूरा वीडियो ज़रूर देखें और इसे ज़्यादा से ज़्यादा लोगों तक शेयर करें ताकि ज़रूरतमंदों तक मदद पहुंच सके।
ਨੇ ਨਾ ਜਿਹੜੇ ਕਈ ਤੇ ਮੀਡੀਆ ਵਿੱਚ ਬਹੁਤ ਅੱਛਾ ਕੰਮ ਕਰ ਰਹੇ ਆ ਤੇ ਕਈ ਸਿਰਫ ਉਹਨਾਂ ਨੂੰ ਲੱਗ ਰਿਹਾ ਕਿ ਅਸੀਂ ਵਿਊਜ਼ ਲੈ ਲਈਏ, ਅਸੀਂ ਅੱਗੇ ਨਿਕਲ ਜਾਈਏ, ਅਸੀਂ ਸੁਰਖੀਆਂ ਬਣਾ ਲਈਏ। ਉਹਨਾਂ ਵਾਸਤੇ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਰੋਲ ਅਦਾ ਕਰੋ। ਜਿੱਦਾਂ ਉਹ ਕਹਿੰਦੇ ਹੁੰਦੇ ਨਾ ਕਿ ਜਦੋਂ ਇੱਕ ਅੱਗ ਲੱਗੀ ਸੀ ਤੇ ਉਹ ਚਿੜੀ ਚੁੰਝ ਭਰ ਕੇ ਪਾਣੀ ਦਾ ਪਾਉਂਦੀ ਸੀ ਤੇ ਕਿਸੇ ਨੇ ਪੁੱਛਿਆ ਸੀਗਾ ਕਿ ਤੇਰੇ ਨਾਲ ਇਹਦਾ ਕੀ ਫਰਕ ਪੈਂਦਾ? ਉਹ ਕਹਿੰਦੀ ਵੀ ਜਦੋਂ ਕਿਤੇ ਹਿਸਟਰੀ ਬਣੇਗੀ ਤੇ ਮੇਰੀ ਜਿਹੜੀ ਹਿਸਟਰੀ ਦੇ ਵਿੱਚ ਮੇਰਾ ਨਾਮ ਜਿਹੜਾ ਉਹ ਅੱਗ ਬੁਝਾਉਣ ਵਾਲਿਆਂ 'ਚ ਆਏਗਾ, ਅੱਗ ਲਗਾਉਣ ਵਾਲਿਆਂ 'ਚ ਨਹੀਂ ਆਏਗਾ। ਸੋ ਮੇਰੀ ਬੇਨਤੀ ਹੈ ਕਿ ਤੁਸੀਂ ਪੋਜ਼ਿਟਿਵ ਚੀਜ਼ਾਂ ਜਿਹੜੀਆਂ ਉਹ ਚੁੱਕੋ, ਛੋਟੀ ਜਿਹੀ ਇੱਕ ਕਿਸੇ ਗੱਲ ਨੂੰ ਲੈ ਕੇ ਕਿਓਸ ਜਾਂ ਮੈਸ ਕ੍ਰੀਏਟ ਕਰਨ ਦੀ ਕੋਸ਼ਿਸ਼ ਨਾ ਕਰੋ। ਜਿਵੇਂ ਤੁਸੀਂ ਹੁਣ ਇਹ ਕੱਲ੍ਹ ਦੀ ਗੱਲ ਸੀਗੀ, ਗੱਲ ਕੁਝ ਵੀ ਨਹੀਂ ਸੀ ਤੇ ਮਨਕੀਰਤ ਦੀ ਤੇ ਮੇਰੀ ਗੱਲ। mankirt aulakh ਤੇ ਸਾਡਾ ਭਰਾ ਹੈ ਛੋਟਾ, ਸਾਡਾ ਬੱਚਾ ਉਹ, ਤੇ ਮੈਂ ਹਮੇਸ਼ਾ ਉਹਨੂੰ, ਮੈਂ ਤੇ ਕਈ ਵਾਰੀ ਉਹਨੂੰ ਡਾਇਰੈਕਸ਼ਨਾਂ ਦਿੰਦਾ ਰਹਿੰਦਾ, ਉਹ ਵੀ ਮੈਨੂੰ ਗਾਣਿਆਂ ਦੀਆਂ ਬਹੁਤ ਸਾਰੀਆਂ ਡਾਇਰੈਕਸ਼ਨਸ ਦਿੰਦਾ ਰਹਿੰਦਾ ਵੀ ਚਾਚੂ ਇਦਾਂ ਕਰ ਲਓ, ਚਾਚੂ ਇਦਾਂ ਕਰ ਲਓ। ਮੈਂ ਵੀ ਉਹਦੇ ਨਾਲ ਗੱਲ ਕਰਦਾ ਰਹਿੰਦਾ ਹਮੇਸ਼ਾ। ਔਰ ਇਸ ਟਾਈਮ ਤੇ ਉਹ ਮੈਂ ਤੁਹਾਨੂੰ ਦੱਸਾਂ, ਸੋਸ਼ਲ ਮੀਡੀਆ ਤੇ ਇੱਕੋ ਹੀ ਬੰਦਾ ਜਿਹੜਾ ਛਾਇਆ ਹੋਇਆ, ਉਹ mankirt aulakh ਹੈ ਤੇ ਸਾਡਾ ਹੀ ਬੰਦਾ ਹੈ, ਵਧੀਆ ਕੰਮ ਕਰ ਰਿਹਾ। ਅਸੀਂ ਜੇ ਉਹਨੂੰ ਹੋਰ ਡਾਇਰੈਕਸ਼ਨ ਦੇ ਕੇ, ਹੋਰ ਪਲਾਨ ਕਰਕੇ ਚੀਜ਼ਾਂ, ਮੈਂ ਤਾਂ ਆਪ ਉਹਦੇ ਕੋਲੋਂ ਕੈਸ਼ ਮੰਗਿਆ, ਮੈਂ ਉਹਦੇ ਕੋਲ 5 ਟਰੈਕਟਰ ਮੰਗੇ ਸਵੇਰੇ ਕਿ ਸਾਨੂੰ ਚਾਹੀਦੇ, ਸਾਨੂੰ ਸੇਵਾ ਵਾਸਤੇ ਟਰੈਕਟਰ ਚਾਹੀਦੇ ਆ। ਔਰ ਅਸੀਂ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਹਾਂ, ਸਾਰੇ ਸਿੰਗਰਸ, ਸਾਰੀਆਂ ਸੰਸਥਾਵਾਂ। ਮੇਰੀ ਕੋਸ਼ਿਸ਼ ਇਹ ਹੈ ਕਿ ਸਾਰੀਆਂ ਸੰਸਥਾਵਾਂ, ਸਾਰੇ ਸਿੰਗਰਸ ਨੂੰ ਤੇ ਸਾਰੇ ਸੈਲੀਬ੍ਰਿਟੀਜ਼ ਨੂੰ, ਨੇਤਾਵਾਂ ਨੂੰ, ਐਡਮਿਨਿਸਟ੍ਰੇਸ਼ਨ ਨੂੰ, ਕਿਉਂਕਿ ਜਿਹੜੀ ਇਹ ਪ੍ਰੋਬਲਮ ਹੈ ਵੱਡੀ ਹੈ ਤੇ ਇਹਨੂੰ ਅਸੀਂ ਨਜਿੱਠਣ ਦੇ ਵਿੱਚ ਕੋਸ਼ਿਸ਼ ਕਰ ਰਹੇ ਹਾਂ। ਕੁਝ ਬੰਦੇ ਜਿਹੜੇ ਆ, ਜਿਹੜੇ ਇਹ ਡੇਰੇ ਨਾਲ ਰਿਲੇਟਡ ਚਿਲਮ ਚੇਲੇ ਆ ਨਾ ਜਿਹੜੇ ਉਹ, ਤੇ ਕੁਝ ਸਿੰਗਰਾਂ ਦੇ IT cell, ਇਹਨੂੰ ਹੋਰ ਜ਼ਿਆਦਾ ਨੈਗੇਟਿਵ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਤੁਹਾਡੇ ਨਾਲ ਮੈਂ ਨਜਿੱਠੂੰਗਾ। ਅਜੇ ਸਾਡੀ ਇਹ ਪ੍ਰੋਬਲਮ ਬਹੁਤ ਵੱਡੀ ਹੈ ਤੇ ਇਹਦੇ ਨਾਲ ਥੋੜਾ ਜਿਹਾ ਤੁਹਾਡੀਆਂ ਗੋਡੀਆਂ ਲਵਾਵਾਂਗੇ। ਤੁਹਾਡੀਆਂ ਪਹਿਲਾਂ ਵੀ ਗੋਡੀਆਂ ਲਵਾਈਆਂ, ਹੁਣ ਵੀ ਲਵਾਵਾਂਗੇ, ਪਰ ਇਹ ਪ੍ਰੋਬਲਮਸ ਦੇ ਨਾਲ ਸਾਨੂੰ ਇੱਕ ਇੱਕ ਬੰਦੇ ਕੋਲ ਬਿਨਾਂ ਜਾਤ ਪਾਤ, ਬਿਨਾਂ ਮਜ਼ਹਬਾਂ ਦੇ, ਬਿਨਾਂ ਧਰਮਾਂ ਦੇ, ਬਿਨਾਂ ਛੋਟੇ ਵੱਡੇ ਦੇ, ਬਿਨਾਂ ਅਮੀਰੀ ਗਰੀਬੀ ਦੇ ਸਾਨੂੰ ਹਰ ਬੰਦੇ ਕੋਲ ਪਹੁੰਚ ਲੈਣ ਦਿਓ। ਮੈਂ ਹਰ ਬੰਦੇ ਨੂੰ ਅਪਰੋਚ ਕਰ ਰਿਹਾ। ਮਨਕੀਰਤ ਤੇ ਚਲੋ ਇੱਕ ਸਾਡਾ ਮੁੰਡਾ ਆ, ਹਰ ਬੰਦੇ ਨੂੰ ਮੈਂ ਤਾਂ ਜ਼ਿੰਦਗੀ 'ਚ ਜਿਨ੍ਹਾਂ ਬੰਦਿਆਂ ਨੂੰ ਲਾਈਕ ਵੀ ਨਹੀਂ ਕਰਦਾ, ਮੈਂ ਉਹਨਾਂ ਨੂੰ ਵੀ ਇਸ ਪ੍ਰੋਬਲਮ ਦੇ ਵਿੱਚ ਕੋਸ਼ਿਸ਼ ਕਰ ਰਿਹਾ ਕਿ ਉਹਨਾਂ ਨੂੰ ਵੀ ਫੋਨ ਕਰਕੇ ਕਹਾਂ ਕਿ ਜੋ ਤੁਸੀਂ ਸਾਡਾ ਹੱਲ ਕਰ ਸਕਦੇ ਹੋ, ਜੋ ਵੀ ਤੁਸੀਂ ਸਾਡੀ ਸਹਾਇਤਾ ਕਰ ਸਕਦੇ ਹੋ, ਤੁਸੀਂ ਕਰੋ, ਕਿਉਂਕਿ ਗੁਰਬਾਣੀ ਕਹਿੰਦੀ ਹੈ ਕਿ ਜਿਤ ਦੁਆਰੇ ਉਬਰੇ ਤੇਤੇ ਲੇਹੁ ਉਬਾਰ। ਸੋ ਕੋਸ਼ਿਸ਼ ਕਰੋ ਕਿ ਇਹ ਮੈਸ ਨਾ ਕ੍ਰੀਏਟ ਕਰੋ। Thank you so much. ਸਤਿ ਸ਼੍ਰੀ ਅਕਾਲ।